ਸਾਥੀ ਸੱਜਣ ਸਿੰਘ ਜੀ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਸਾਥੀ ਸੱਜਣ ਸਿੰਘ ਜੀ।
ਮੰਚ ਤੇ ਬੈਠੀ ਖੱਬੀਆਂ ਪਾਰਟੀਆਂ ਦੀ ਲੀਡਰਸ਼ਿਪ, ਪੰਜਾਬ ਦੇ ਦੂਰ ਦੂਰ ਥਾਵਾਂ ਤੋਂ ਆਏ ਹੋਏ ਮੇਰੇ ਭੈਣ ਭਰਾ, ਜੁਝਾਰੂ ਸਾਥੀ, ਅੱਜ ਦੇ ਇਸ ਮਹਾਨ ਮੌਕੇ ਦੇ ਉੱਤੇ ਮੈਂ ਸਭ ਤੋਂ ਪਹਿਲਾਂ ਆਪਣੀ ਪਾਰਟੀ ਦੇ ਸਾਥੀਆਂ ਨੂੰ, ਖੱਬੀ ਮੂਵਮੈਂਟ ਦੇ ਸਾਥੀਆਂ ਨੂੰ ਇਹ ਮੁਬਾਰਕਬਾਦ ਦਿੰਦਾ ਕਿ ਅਸੀਂ ਇੱਕ ਚੰਗੇ ਪਾਸੇ ਵੱਲ ਨੂੰ ਮੋੜਾ ਕੱਟੀਏ। ਦੇਸ਼ ਤਰਾਹ ਤਰਾਹ ਕਰ ਰਿਹਾ, ਆਉਣ ਵਾਲੇ ਦਿਨ ਬੜੇ ਨਾਜ਼ੁਕ ਨੇ। ਜਿਸ ਢੰਗ ਦੇ ਨਾਲ ਆਰਐਸਐਸ, ਬੀਜੇਪੀ ਦੇ ਅਟੈਕ ਹੋ ਰਹੇ ਨੇ, ਉਸ ਨੂੰ ਦੇਖਦਿਆਂ ਹੋਇਆਂ ਖੱਬੀਆਂ ਪਾਰਟੀਆਂ ਦੀ ਇੱਕ ਐਸੀ ਜ਼ਿੰਮੇਵਾਰੀ ਬਣਦੀ ਹੈ ਕਿ ਦੇਸ਼ ਦੇ ਟੋਟਲ ਲੈਫਟ, ਡੈਮੋਕ੍ਰੈਟਿਕ, ਪ੍ਰੋਗਰੈਸਿਵ ਲੋਕਾਂ ਨੂੰ ਇਕੱਠੇ ਕਰੀਏ, ਮਜ਼ਦੂਰ ਜਮਾਤ ਨੂੰ ਨਾਲ ਜੋੜੀਏ। ਬੜੇ ਨਾਜ਼ੁਕ ਦੌਰ ਚੋਂ ਗੁਜ਼ਰ ਰਹੇ ਹਾਂ। ਜੇ ਅਸੀਂ ਇਸ ਮੌਕੇ ਦੇ ਉੱਤੇ ਕਿਤੇ ਫੇਲ ਹੋ ਗਏ, ਸਮਾਂ ਸਾਨੂੰ ਵੀ ਕਦੀ ਮਾਫ ਨਹੀਂ ਕਰੇਗਾ। ਮੈਂ ਦੋ ਪੁਆਇੰਟਸ ਦੇ ਉੱਤੇ ਤੁਹਾਡੇ ਨਾਲ ਗੱਲ ਕਰਨੀ ਚਾਹਨਾ। ਮੇਰੇ ਵੱਡੇ ਆਗੂ ਡਿਟੇਲ 'ਚ ਗੱਲ ਕਰਨਗੇ। ਮੈਂ ਇਕਨੋਮੀ ਦਾ ਸਟੂਡੈਂਟ ਹਾਂ। ਦੇਸ਼ ਦੀ ਇਸ ਵੇਲੇ ਆਰਥਿਕ ਹਾਲਤ ਬਹੁਤ ਨਾਜ਼ੁਕ ਹੈ, ਬਹੁਤ ਕੁਝ ਛੁਪਾਇਆ ਜਾ ਰਿਹਾ ਹੈ। ਪਿਛਲੇ ਕੁਝ ਦਿਨਾਂ ਦੇ ਵਿੱਚ 50 ਲੱਖ ਕਰੋੜ ਰੁਪਇਆ ਸ਼ੇਅਰ ਮਾਰਕੀਟ ਨੇ ਲੋਕਾਂ ਦਾ ਖਾ ਲਿਆ। ਇਹ ਪੈਸਾ ਉਹਨਾਂ ਲੋਕਾਂ ਦਾ ਖਾਧਾ ਜਿਹੜੇ ਮੈਜੋਰਿਟੀ ਆਫ the people ਮੌਜੂਦਾ ਸਰਕਾਰ ਦੇ ਸਿੰਪੈਥਾਈਜ਼ਰ ਨੇ, ਉਹਨਾਂ ਨੂੰ ਤਾਕਤ 'ਚ ਲਿਆਉਣ ਵਾਲੇ ਨੇ। ਇਸ ਵੇਲੇ ਹਾਲਤ ਇਹ ਹੈ, ਬੈਂਕਿੰਗ ਇੰਡਸਟਰੀ ਨੂੰ ਪ੍ਰਾਈਵੇਟਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਬਾਕੀ ਬਚਿਆ ਹੋਇਆ ਹੈ। ਜੇ ਇਸ ਤਰ੍ਹਾਂ ਦੇ ਹਾਲਾਤ ਗਏ, ਰਿਜ਼ਰਵ ਬੈਂਕ ਦਾ ਟੋਟਲ ਰਿਜ਼ਰਵ ਟ੍ਰਾਂਸਫਰ ਕਰ ਲਿਆ ਗਿਆ। ਇਹ ਦਿਸ਼ਾ ਦਿਖਾ ਰਹੀ ਹੈ ਕਿ ਦੇਸ਼ ਦੀ ਇਕਨੋਮੀ ਦੀ ਹਾਲਤ ਕੀ ਹੈ। ਦੂਸਰੇ ਪਾਸੇ ਦੁਨੀਆ ਦੇ ਵਿੱਚ AI ਨੇ ਆਪਣੀ ਪਕੜ ਮਜ਼ਬੂਤ ਕਰ ਲਈ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਤੁਹਾਡੀਆਂ ਜੌਬਾਂ ਖਾ ਜਾਣੀਆਂ ਨੇ, ਜੋ ਇਸ ਵੇਲੇ ਹੈ ਵੀ, ਉਹ ਵੀ ਚਲੇ ਜਾਏਗੀ।
ਐਕਚੁਅਲੀ ਪੋਜੀਸ਼ਨ ਇਹ ਹੈ ਕਿ ਹਿੰਦੁਸਤਾਨ ਦੇ ਵਿੱਚ ਬਹੁਤ ਵੱਡੀ ਜੌਬ ਜਨਰੇਸ਼ਨ ਦੀ ਜ਼ਰੂਰਤ, ਜੇ ਇਹੀ ਹਾਲਾਤ ਰਹੇ, ਜੋ ਬਚੀਆਂ ਹੋਈਆਂ ਨੇ ਉਹ ਵੀ ਚਲੇ ਜਾਣੀਆਂ ਨੇ। ਦੂਸਰੀ ਗੱਲ ਰਹੀ, ਅੱਜ ਤੱਕ ਗਵਰਨਮੈਂਟ ਦੀ ਪਾਲਿਸੀ ਇਹ ਰਹੀ ਹੈ ਕਿ ਜੋ ਲਾਸ ਦੇ ਵਿੱਚ ਸੈਕਟਰ ਜਾ ਰਹੇ ਸਨ, ਉਹਨਾਂ ਨੂੰ ਪ੍ਰਾਈਵੇਟਾਈਜ਼ ਕਰ ਦਿਓ। ਲੇਕਿਨ ਰੀਸੈਂਟਲੀ ਹਿੰਦੁਸਤਾਨ ਦੇ ਵਿੱਚ ਇੱਕ ਲਾਈਨ ਕ੍ਰੀਏਟ ਕਰ ਦਿੱਤੀ ਗਈ ਹੈ ਕਿ ਜੋ ਵੀ ਅਦਾਰਾ ਹੈ, ਉਸ ਨੂੰ ਪ੍ਰਾਈਵੇਟਾਈਜ਼ ਕਰ ਦਿਓ। ਮੈਂ ਚੰਡੀਗੜ੍ਹ ਦੇ ਸ਼ਹਿਰ ਚੋਂ ਆ ਰਿਹਾ। ਮੈਂ ਦੱਸਣਾ ਚਾਹਨਾ ਪੰਜਾਬ ਦੇ ਵਾਸੀਆਂ ਨੂੰ, ਇਲੈਕਟ੍ਰਿਸਿਟੀ ਡਿਪਾਰਟਮੈਂਟ ਚੰਡੀਗੜ੍ਹ ਦਾ ਪ੍ਰੋਫਿਟ ਮੇਕਿੰਗ ਅਦਾਰਾ ਸੀ ਔਰ ਸਪਲਾਈ ਦੇ ਵਿੱਚ, ਸਰਵਿਸ ਦੇ ਵਿੱਚ ਸਭ ਤੋਂ ਟੌਪ ਤੇ ਚੱਲ ਰਿਹਾ ਸੀ। ਸਾਰੇ ਵਿਰੋਧ ਦੇ ਬਾਵਜੂਦ ਬਿਨਾਂ ਕਿਸੇ ਦੀ ਗੱਲ ਸੁਣਿਆ ਉਸ ਨੂੰ ਪ੍ਰਾਈਵੇਟਾਈਜ਼ ਕਰ ਦਿੱਤਾ ਗਿਆ। ਅਸੀਂ ਮੰਨ ਕੇ ਚੱਲਾਂਗੇ, ਜੇ ਇਹੋ ਜਿਹੇ ਅਦਾਰੇ ਵੀ ਉਹਨਾਂ ਨੇ ਪ੍ਰਾਈਵੇਟਾਈਜ਼ ਕਰਨੇ ਆ ਤੇ ਬਚਣਾ ਕੁਝ ਨਹੀਂ ਹੈ। ਐਜੂਕੇਸ਼ਨ ਤੁਹਾਡੀ ਨਹੀਂ ਬਚੀ, ਹੈਲਥ ਤੁਹਾਡੀ ਨਹੀਂ ਬਚੀ, ਜਿੱਥੇ ਜ਼ਬਰਦਸਤ ਜ਼ਰੂਰਤ ਹੈ। ਤੀਸਰੀ ਗੱਲ ਮੈਂ ਇੱਕ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਚਾਹਨਾ। ਇਸ ਵੇਲੇ ਟੋਟਲੀ ਹਿੰਦੁਸਤਾਨ ਦੀਆਂ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੂੰ ਭਗਵਾਂ ਕੀਤਾ ਜਾ ਰਿਹਾ ਹੈ। ਵਾਈਸ ਚਾਂਸਲਰ ਲਾਉਣ ਲੱਗਿਆਂ ਇਹ ਗਰਾਊਂਡ ਤਿਆਰ ਦੇਖੀ ਜਾਂਦੀ ਹੈ ਕਿ ਇਸ ਦਾ ਆਰਐਸਐਸ ਦੇ ਨਾਲ ਕਿੰਨੀ ਦੇਰ ਦੀ ਬੈਕਗਰਾਉਂਡ ਹੈ। ਟੋਟਲੀ ਅਨਫਿਟ ਲੋਕ ਟੌਪ ਪੋਸਟਾਂ ਦੇ ਉੱਤੇ ਜਾ ਰਹੇ ਨੇ। ਹਾਲਤ ਇਸ ਹੱਦ ਤੱਕ ਵਿਗੜ ਚੁੱਕੀ ਹੈ, ਸਾਨੂੰ ਸਮਝਣ ਦੀ ਜ਼ਰੂਰਤ ਹੈ। ਸਾਡਾ ਬੇਸਿਕ ਐਜੂਕੇਸ਼ਨ ਸਟਰਕਚਰ ਚੇਂਜ ਹੋ ਗਿਆ। ਸਾਡੇ ਬੱਚਿਆਂ ਨੂੰ ਉਹ ਪੜ੍ਹਾਇਆ ਜਾਏਗਾ ਜੋ ਅਸੀਂ ਸੋਚ ਵੀ ਨਹੀਂ ਸਕਦੇ। ਅਸੀਂ ਕਿਸ ਪਾਸੇ ਵੱਲ ਨੂੰ ਵੱਧ ਗਏ ਹਾਂ। ਹਰ ਪੱਖੋਂ ਇਕਨੋਮਿਕ ਫਰੰਟ ਤੇ, ਪੋਲੀਟੀਕਲ ਫਰੰਟ ਤੇ, ਸੋਸ਼ਲ ਫਰੰਟ ਦੇ ਉੱਤੇ ਜ਼ਬਰਦਸਤ ਅਟੈਕ ਨੇ। ਮੈਂ ਸਮਾਂ ਜ਼ਿਆਦਾ ਨਹੀਂ ਲੈਣਾ, ਲੇਕਿਨ ਮੈਂ ਸਿਰਫ ਸਿਰਫ ਤੇ ਸਿਰਫ ਮੇਰਾ ਅੱਜ ਦਾ ਇਸ ਮੁੱਦਿਆਂ ਦੇ ਉੱਤੇ ਇੱਕ ਬਹੁਤ ਵੱਡਾ ਅਪੀਲ ਹੈ। ਲੋਗੋ, ਇਕੱਠੇ ਹੋ ਜਾਓ, ਹਰ ਵਰਗ ਨੂੰ ਆਪਣੀ ਬੁੱਕਲ 'ਚ ਲੈ ਲਓ। ਅਗਰ ਨਾ ਲਿਆ ਤੇ ਨਾਜ਼ੁਕ ਹੈ ਸਮਾਂ, ਸਾਨੂੰ ਸਮੇਂ ਨਾਲ ਬਖਸ਼ਣਾ ਨਹੀਂ ਹੈ। ਬਹੁਤ ਵੱਡੀ ਯੂਨਿਟੀ ਦੀ ਜ਼ਰੂਰਤ ਹੈ, ਬਹੁਤ ਵੱਡੇ ਸੈਕਰੀਫਾਈਸ ਦੀ ਜ਼ਰੂਰਤ ਹੈ। ਇਹ ਸ਼ੁਰੂਆਤ ਹੋਣੀ ਚਾਹੀਦੀ ਸਾਡੇ ਕੋਲੋਂ। ਅੱਜ ਆਰਐਮਪੀਆਈ ਇਹ ਹੋਕਾ ਦੇਣ ਆਈ ਹੈ ਪੰਜਾਬ ਤੋਂ, ਪੰਜਾਬ ਤੋਂ ਬਾਹਰ ਕੱਲ੍ਹ ਹਿੰਦੁਸਤਾਨ ਵੀ ਜਾਏਗਾ। ਇਕੱਠੇ ਹੋ ਜਾਓ, ਇਕੱਠੇ ਹੋ ਕੇ ਲੜੀਏ। ਮੰਜ਼ਿਲ ਦੇ ਉੱਤੇ ਅਸੀਂ ਪਹੁੰਚ ਸਕਦੇ ਹਾਂ, ਲੇਕਿਨ ਲੜਾਈ ਔਖੀ ਕਰ ਦਿੱਤੀ ਗਈ ਹੈ। ਜੇ ਹੋਰ ਢਿੱਲ ਰਹੀ ਤੇ ਸਮਾਂ ਇਸ ਤੋਂ ਵੀ ਨਾਜ਼ੁਕ ਹੋਏਗਾ। ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ।